ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲ ਹੀ ਦੇ ਵਿੱਚ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦੇ ਵਿੱਚ ਮੈਂ ਜਗਤ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਦਰਜ 15 ਭਗਤ ਸਾਹਿਬਾਨ ਜੀ ਦੇ ਜੀਵਨ ਤੇ ਉਹਨਾਂ ਦੀ ਬਾਣੀ ਦਾ ਜ਼ਿਕਰ ਕੀਤਾ ਸੀ। ਉਸ ਵੀਡੀਓ ਦੇ ਵਿੱਚ ਮੈਂ 7 ਭਗਤ ਸਾਹਿਬਾਨ ਜੀ ਦੇ ਜੀਵਨ ਦੀ ਗੱਲ ਕੀਤੀ ਸੀ ਤੇ ਆਪਾਂ ਉਹਦੇ ਵਿੱਚ ਗੱਲ ਕੀਤੀ ਸੀ ਕਿ ਅਗਲੇ ਆਉਣ ਵਾਲੇ ਦੂਜੇ ਭਾਗ ਦੇ ਵਿੱਚ ਜੋ ਬਾਕੀ ਦੇ 8 ਭਗਤ ਸਾਹਿਬਾਨ ਨੇ, ਆਪਾਂ ਉਹਨਾਂ ਦੀ ਗੱਲ ਕਰਾਂਗੇ। ਸੋ ਅੱਜ ਦੀ ਇਹ ਵੀਡੀਓ ਇਸੇ ਵਿਸ਼ੇ ਦੇ ਉੱਤੇ ਹੈ। ਉਸ ਵੀਡੀਓ 'ਚ ਜਿੰਨਾ ਭਗਤ ਸਾਹਿਬਾਨ ਦੀ ਮੈਂ ਗੱਲ ਕੀਤੀ ਸੀ, ਉਹ ਸਨ ਭਗਤ ਜੈਦੇਵ ਜੀ, ਭਗਤ ਨਾਮਦੇਵ ਜੀ, ਭਗਤ ਤਰਲੋਚਨ ਜੀ, ਭਗਤ ਸਦਨਾ ਜੀ, ਭਗਤ ਧੰਨਾ ਜੀ, ਭਗਤ ਪੀਪਾ ਜੀ ਤੇ ਭਗਤ ਸੈਨ ਜੀ। ਸੋ ਜਿਨ੍ਹਾਂ ਨੇ ਇਹ ਵੀਡੀਓ ਦੇਖੀ ਆ, ਉਹ ਚੰਗੀ ਤਰ੍ਹਾਂ ਜਾਣਦੇ ਹੋਣਗੇ ਕਿ ਮੈਂ ਉਸ ਵੀਡੀਓ 'ਚ ਗੱਲ ਕੀਤੀ ਸੀ ਕਿ ਜੇਕਰ ਅਸੀਂ ਭਗਤ ਸਾਹਿਬਾਨ ਜੀ ਦੇ ਜੀਵਨ ਦੀ ਗੱਲ ਕਰੀਏ ਤਾਂ ਹਰੇਕ ਭਗਤ ਸਾਹਿਬਾਨ ਜੀ ਦੇ ਜੀਵਨ ਉੱਪਰ ਇੱਕ ਵੱਖਰੀ ਵੱਖਰੀ ਵੀਡੀਓ ਬਣ ਸਕਦੀ ਹੈ। ਪਰ ਸਾਡਾ ਯਤਨ ਸੀ ਕਿ ਅਸੀਂ ਇੱਕੋ ਵੀਡੀਓ ਦੇ ਵਿੱਚ 15 ਭਗਤ ਸਾਹਿਬਾਨ ਜੀ ਦੇ ਜੀਵਨ ਤੇ ਉਹਨਾਂ ਦੇ ਜੀਵਨ ਨਾਲ ਜੁੜੀ ਹੋਈ ਇੱਕ ਘਟਨਾ ਦੀ ਗੱਲ ਕਰੀਏ। ਪਰ ਵੀਡੀਓ ਜ਼ਿਆਦਾ ਲੰਬੀ ਹੋਣ ਕਰਕੇ ਅਸੀਂ ਇੱਕ ਭਾਗ ਵਿੱਚ ਸਿਰਫ 7 ਭਗਤ ਸਾਹਿਬਾਨ ਜੀ ਦੇ ਜੀਵਨ ਦੀ ਹੀ ਗੱਲ ਕਰ ਸਕੇ। ਸੋ ਅੱਜ ਉਸੇ ਵੀਡੀਓ ਦੂਜਾ ਭਾਗ ਲੈ ਕੇ ਅਸੀਂ ਆਪ ਜੀ ਦੇ ਸਨਮੁਖ ਹਾਂ। ਸੋ ਜਿਨ੍ਹਾਂ ਨੇ ਅਜੇ ਤੱਕ ਉਹ ਵੀਡੀਓ ਨਹੀਂ ਦੇਖੀ, ਮੈਂ ਬੇਨਤੀ ਕਰੂੰਗਾ ਕਿ ਸਾਡੇ ਪੇਜ ਤੇ ਵਿਜ਼ਿਟ ਕਰਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ, ਜਾਂ ਫਿਰ ਮੈਂ ਉੱਪਰ ਆਈ ਬਟਨ ਦੇ ਵਿੱਚ ਇਹਦਾ ਲਿੰਕ ਦੇ ਦੂੰਗਾ, ਤੁਸੀਂ ਉਸ ਤੇ ਕਲਿੱਕ ਕਰਕੇ ਵੀਡੀਓ ਦੇਖ ਸਕਦੇ ਹੋ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਆਪਾਂ ਵੱਧਦੇ ਹਾਂ ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ, ਤੇ ਆਪਾਂ ਇਸ ਵੀਡੀਓ ਦੇ ਵਿੱਚ ਜੋ ਬਾਕੀ ਦੇ 8 ਭਗਤ ਸਾਹਿਬਾਨ ਨੇ ਉਹਨਾਂ ਦੇ ਜੀਵਨ ਦੀ ਗੱਲ ਕਰਾਂਗੇ। Bhagat Parmanand Ji, Bhagat Beni Ji, Bhagat Ramanand Ji, Bhagat Kabir Ji, Bhagat Ravidas Ji, Sheikh Farid Ji, Bhagat Bhikhan Ji, Bhagat Surdas Ji. ਸੋ ਅੱਜ ਦੀ ਵੀਡੀਓ ਵਿੱਚ ਆਪਾਂ ਇਹਨਾਂ ਭਗਤ ਸਾਹਿਬਾਨ ਜੀ ਦੇ ਜੀਵਨ ਦੀ ਗੱਲ ਕਰਾਂਗੇ। ਸੋ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਇੱਕ ਬੇਨਤੀ ਹੋਰ ਆ ਕਿ ਜਿਹੜੇ ਵਿਊਵਰਸ ਅੱਜ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਨੇ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਈ ਵੀ ਵੀਡੀਓ ਅਪਲੋਡ ਕਰੀਏ ਤਾਂ ਜੋ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚੇ ਤੇ ਤੁਸੀਂ ਸਾਡੀ ਵੀਡੀਓਜ਼ ਨੂੰ ਦੇਖ ਸਕੋ। ਬਾਕੀ ਤੁਸੀਂ ਦੇਖ ਰਹੇ ਹੋਵੋਗੇ ਕਿ ਜਿੱਥੇ ਸਾਡੇ ਚੈਨਲ ਦਾ ਨਾਮ ਆ ਰਿਹਾ ਹੈ, ਉਹਦੇ ਅੱਗੇ ਜਿੱਥੇ ਸਬਸਕ੍ਰਾਈਬ ਦੀ ਆਪਸ਼ਨ ਹੈ, ਉਹਦੇ ਨਾਲ ਹੀ ਜੁਆਇਨ ਦੀ ਆਪਸ਼ਨ ਵੀ ਆ ਰਹੀ ਹੈ। ਉਸ ਤੇ ਕਲਿੱਕ ਕਰਕੇ ਤੁਸੀਂ ਸਾਨੂੰ ਜੁਆਇਨ ਵੀ ਕਰ ਸਕਦੇ ਹੋ। ਹੁਣ ਜੁਆਇਨ ਕਰਨ ਦਾ ਕੀ ਲਾਭ ਹੋਊਗਾ? ਜਿਨ੍ਹਾਂ ਨੇ ਸਾਡੇ ਚੈਨਲ ਨੂੰ ਜੁਆਇਨ ਕੀਤਾ ਹੋਊਗਾ, ਅਸੀਂ ਉਹਨਾਂ ਦੇ ਕਮੈਂਟਸ ਦੇ ਰਿਪਲਾਈ ਦੇਵਾਂਗੇ ਤੇ ਕੱਲ੍ਹ ਨੂੰ ਜਦੋਂ ਅਸੀਂ ਕਿਤੇ ਲਾਈਵ ਵੀ ਆਉਂਦੇ ਹਾਂ ਆਪਣੇ ਚੈਨਲ ਦੇ ਉੱਪਰ, ਤਾਂ ਅਸੀਂ ਉਹਨਾਂ ਦੀਆਂ ਗੱਲਾਂ ਦੇ, ਉਹਨਾਂ ਦੇ ਸਵਾਲਾਂ ਦੇ ਜਵਾਬ ਵੀ ਜ਼ਰੂਰ ਦੇਵਾਂਗੇ। ਸੋ ਜੇਕਰ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹੋ, ਤੇ ਤੁਸੀਂ ਸਾਨੂੰ ਜੁਆਇਨ ਜ਼ਰੂਰ ਕਰ ਲਿਓ। ਤਾਂ ਠੀਕ ਹੈ ਜੀ, ਫਿਰ ਵੱਧਦੇ ਹਾਂ ਜੀ ਆਪਣੀ ਅੱਜ ਦੀ ਇਸ ਵੀਡੀਓ ਵੱਲ ਤੇ ਗੱਲ ਕਰਦੇ ਹਾਂ ਪਹਿਲੇ ਭਗਤ ਸਾਹਿਬਾਨ ਦੀ, Bhagat Parmanand Ji. Bhagat Parmanand Ji ਦਾ ਜਨਮ 1483 ਨੂੰ ਇੱਕ ਬ੍ਰਾਹਮਣ ਪਰਿਵਾਰ ਦੇ ਵਿੱਚ ਹੁੰਦਾ ਹੈ। ਆਪ ਜੀ ਦੀ ਉਮਰ ਤਕਰੀਬਨ 26 ਸਾਲ ਦੀ ਹੋਊਗੀ ਜਦੋਂ ਆਪ ਜੀ ਦਾ ਮੇਲ ਗੁਰੂ ਵੱਲਭ ਆਚਾਰੀਆ ਜੀ ਨਾਲ ਹੁੰਦਾ ਹੈ। ਆਪ ਜੀ ਗੁਰੂ ਵੱਲਭ ਆਚਾਰੀਆ ਜੀ ਨੂੰ ਆਪਣਾ ਗੁਰੂ ਧਾਰਨ ਕਰਦੇ ਹੋ। ਆਪ ਜੀ ਦੀ ਭਗਤੀ ਵਿਰਾਗਮਈ ਭਗਤੀ ਹੁੰਦੀ ਸੀ। ਅਕਸਰ ਆਪ ਜਦੋਂ ਭਗਤੀ ਵਿੱਚ ਬੈਠਦੇ, ਸਮਾਧੀ ਲਾਉਂਦੇ, ਤਾਂ ਆਪ ਜੀ ਦੀਆਂ ਨੇਤਰਾਂ ਵਿੱਚ ਜਲ ਉਤਰ ਆਇਆ ਕਰਦੇ ਸੀ ਤੇ ਆਪ ਵਿਰਾਗਮਈ ਤਰੀਕੇ ਦੇ ਨਾਲ ਪਰਮਾਤਮਾ ਨੂੰ ਯਾਦ ਕਰਦੇ। ਭਗਤ ਪਰਮਾਨੰਦ ਜੀ ਅਕਸਰ ਆਪਣੀ ਭਗਤੀ ਨੂੰ ਸਾਰਸ ਪੰਛੀ ਦੇ ਨਾਲ ਮਿਲਦੇ ਸਨ। ਉਹਨਾਂ ਦਾ ਕਹਿਣਾ ਸੀ ਕਿ ਜਿਵੇਂ ਉਸ ਪੰਛੀ ਦੀ ਪਿਆਸ ਸਿਰਫ ਮੀਂਹ ਪੈਣ ਤੇ ਬੁਝਦੀ ਹੈ, ਉਸੇ ਤਰ੍ਹਾਂ ਹੀ ਮੇਰੀ ਪਿਆਸ ਵੀ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਤੇ ਹੀ ਬੁਝੇਗੀ। ਜਿਵੇਂ ਉਸ ਪੰਛੀ ਦੇ ਅੰਦਰ ਤੜਪ ਰਹਿੰਦੀ ਹੈ ਮੀਂਹ ਨੂੰ ਲੈ ਕੇ, ਉਸੇ ਤਰ੍ਹਾਂ ਮੇਰੇ ਅੰਦਰ ਤੜਪ ਹੈ ਪਰਮਾਤਮਾ ਦੇ ਮਿਲਣ ਨੂੰ ਲੈ ਕੇ। ਆਪ ਜੀ ਦੇ ਜੀਵਨ ਦੇ ਨਾਲ ਜੁੜੀ ਇੱਕ ਘਟਨਾ ਸਾਨੂੰ ਦੇਖਣ ਨੂੰ ਮਿਲਦੀ ਹੈ ਕਿ ਇੱਕ ਵਾਰ ਇੱਕ ਵਪਾਰੀ ਭਗਤ ਪਰਮਾਨੰਦ ਜੀ ਦੇ ਪ੍ਰਤੀ ਸ਼ਰਧਾ ਰੱਖਦਾ ਆ, ਉਹਨਾਂ ਨੂੰ ਬਹੁਤ ਮਹਿੰਗੇ ਵਸਤਰ ਭੇਟ ਕਰਕੇ ਜਾਂਦਾ ਹੈ। ਉਹਨਾਂ ਵਸਤਰਾਂ ਨੂੰ ਪਹਿਨਣ ਤੋਂ ਬਾਅਦ ਜਦੋਂ ਭਗਤ ਪਰਮਾਨੰਦ ਜੀ ਭਗਤੀ ਉੱਪਰ ਬੈਠਦੇ ਹਨ ਤਾਂ ਉਹਨਾਂ ਦਾ ਧਿਆਨ ਅੱਜ ਪਰਮਾਤਮਾ 'ਚ ਨਹੀਂ ਜੁੜਦਾ, ਸਗੋਂ ਉਹਨਾਂ ਦਾ ਧਿਆਨ ਬਾਰ-ਬਾਰ ਇਹਨਾਂ ਮਹਿੰਗੇ ਵਸਤਰਾਂ ਵੱਲ ਜਾਂਦਾ ਹੈ ਕਿ ਕਿਤੇ ਇਹ ਗੰਦੇ ਤਾਂ ਨਹੀਂ ਹੋ ਗਏ, ਇਹਨਾਂ ਨੂੰ ਕੋਈ ਘੱਟਾ ਮਿੱਟੀ ਤਾਂ ਨਹੀਂ ਲੱਗ ਗਿਆ। ਫਿਰ ਅਚਾਨਕ ਇੱਕ ਆਕਾਸ਼ਬਾਣੀ ਹੁੰਦੀ ਹੈ ਤੇ ਪਰਮਾਤਮਾ ਜੀ ਭਗਤ ਪਰਮਾਨੰਦ ਜੀ ਨੂੰ ਆਵਾਜ਼ ਦੇ ਕੇ ਕਹਿੰਦੇ ਹਨ ਕਿ ਕੀ ਗੱਲ ਭਗਤਾ, ਅੱਜ ਤੇਰਾ ਧਿਆਨ ਕਿੱਧਰ ਹੈ? ਤਾਂ ਭਗਤ ਪਰਮਾਨੰਦ ਜੀ ਆਪਣੀਆਂ ਅੱਖਾਂ 'ਚ ਜਲ ਭਰਦੇ ਹੋਏ ਬੜੇ ਵੈਰਾਗ ਵਿੱਚ ਜਾ ਕੇ ਪਰਮਾਤਮਾ ਨੂੰ ਕੋਟਾਨ ਕੋਟ ਨਮਨ ਕਰਦੇ ਹਨ ਤੇ ਕਹਿੰਦੇ ਹਨ ਕਿ ਹੇ ਪਰਮਾਤਮਾ, ਮੈਂ ਅਜੇ ਤੱਕ ਸਿਰਫ ਸੁਣਿਆ ਸੀ ਕਿ ਜੇਕਰ ਤੇਰਾ ਕੋਈ ਭਗਤ ਭਟਕ ਜਾਵੇ ਤਾਂ ਤੂੰ ਅੱਗੇ ਹੋ ਕੇ ਉਹਨੂੰ ਵਾਪਸ ਮੋੜ ਲੈਂਦਾ ਹੈ, ਪਰ ਅੱਜ ਮੈਂ ਪ੍ਰਤੱਖ ਦੇਖ ਵੀ ਲਿਆ ਹੈ। ਭਗਤ ਪਰਮਾਨੰਦ ਜੀ ਦਾ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਇੱਕੋ ਸ਼ਬਦ ਦੇਖਣ ਨੂੰ ਮਿਲਦਾ ਹੈ ਜੋ ਰਾਗ ਬਸੰਤ ਵਿੱਚ ਦਰਜ ਹੈ ਤੇ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਅੰਗ 1253 ਉੱਪਰ ਅੰਕਿਤ ਕੀਤਾ ਗਿਆ ਹੈ। Bhagat Beni Ji. Bhagat Beni Ji ਦਾ ਜਨਮ ਸੰਨ 1440 ਈਸਵੀ ਦੇ ਵਿੱਚ ਇੱਕ ਬ੍ਰਾਹਮਣ ਪਰਿਵਾਰ 'ਚ ਹੁੰਦਾ ਹੈ। ਆਪ ਜੀ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਸਨ। ਭਗਤ ਬੈਣੀ ਜੀ ਬਹੁਤ ਹੋਣਹਾਰ ਤੇ ਪੜ੍ਹੇ ਲਿਖੇ ਸਨ। ਇਸ ਤੋਂ ਇਲਾਵਾ ਭਗਤ ਬੈਣੀ ਜੀ ਨੂੰ ਯੋਗ ਸਾਧਨਾ ਵਿੱਚ ਅਤੇ ਧਿਆਨ ਲਗਾਉਣ ਵਿੱਚ ਵੀ ਮਹਾਰਤ ਹਾਸਲ ਸੀ। ਭਗਤ ਬੈਣੀ ਜੀ ਅਕਸਰ ਆਪਣੇ ਪਰਿਵਾਰ ਤੋਂ ਲੁੱਕ ਕੇ ਜੰਗਲਾਂ 'ਚ ਜਾ ਕੇ ਭਗਤੀ ਕਰਿਆ ਕਰਦੇ ਸਨ ਤੇ ਜਦੋਂ ਪਰਿਵਾਰ ਨੇ ਕਦੀ ਪੁੱਛਣਾ ਕਿ ਕਿੱਥੋਂ ਆਏ ਹੋ, ਤਾਂ ਆਪ ਜੀ ਕਹਿੰਦੇ ਸੀ ਕਿ ਮੈਂ ਰਾਜੇ ਦੀ ਡਿਊਟੀ ਕਰਕੇ ਆਇਆ। ਉਹਨਾਂ ਦੇ ਕਹਿਣ ਤੋਂ ਭਾਵ ਹੁੰਦਾ ਸੀ ਕਿ ਮੈਂ ਉਸ ਅਕਾਲ ਪੁਰਖ ਦੀ ਡਿਊਟੀ ਕਰਕੇ ਆਇਆ ਹਾਂ। ਭਗਤ ਬੈਣੀ ਜੀ ਦੀ ਜੰਗਲ 'ਚ ਜਾ ਕੇ ਲੁੱਕ ਕੇ ਭਗਤੀ ਕਰਨ ਵਾਲੀ ਜਿਹੜੀ ਸਾਖੀ ਆ, ਉਹਦਾ ਜ਼ਿਕਰ ਸਾਨੂੰ ਭਾਈ ਗੁਰਦਾਸ ਜੀ ਦੀਆਂ ਵਾਰਾਂ 'ਚ ਵੀ ਦੇਖਣ ਨੂੰ ਮਿਲਦਾ ਹੈ। ਭਾਈ ਗੁਰਦਾਸ ਜੀ ਆਪਣੀ ਵਾਰ 'ਚ ਲਿਖਦੇ ਨੇ, ਘਰ ਆਇਆ ਜਾਂ ਪੁੱਛੀਐ ਰਾਜ ਦੁਆਰੇ ਗਿਆ ਅਲਾਵੇ, ਘਰ ਸਭ ਵਿਥ ਮੰਗੀਆਂ ਵਲਛਲ ਕਰਕੇ ਝੱਤ ਲੰਘਾਵੇ। ਸੋ ਇਸ ਵਾਰ ਦੇ ਵਿੱਚ ਸਾਨੂੰ ਸਪਸ਼ਟ ਹੁੰਦਾ ਹੈ ਕਿ ਭਗਤ ਬੈਣੀ ਜੀ ਜੰਗਲ 'ਚ ਜਾ ਕੇ ਲੁੱਕ ਕੇ ਭਗਤੀ ਕਰਿਆ ਕਰਦੇ ਸਨ ਆਪਣੇ ਪਰਿਵਾਰ ਦੇ ਕੋਲੋਂ। ਭਗਤ ਬੈਣੀ ਜੀ ਦੇ ਜੀਵਨ ਨਾਲ ਸੰਬੰਧਿਤ ਸਾਨੂੰ ਇੱਕ ਘਟਨਾ ਜਿਹੜੀ ਦੇਖਣ ਨੂੰ ਮਿਲਦੀ ਆ ਕਿ ਭਗਤ ਬੈਣੀ ਜੀ ਅਕਸਰ ਮੂਰਤੀ ਪੂਜਾ ਕਰਿਆ ਕਰਦੇ ਸਨ ਤੇ ਇਹਨਾਂ ਦੇ ਜੋ ਗੁਰੂ ਜੀ ਸਨ ਉਚਿਤਨਾਥ ਜੀ, ਉਹ ਉਹਨਾਂ ਨੂੰ ਇੱਕ ਵਾਰ ਭਗਤ ਬੈਣੀ ਜੀ ਨੂੰ ਸਮਝਾਉਣ ਵਾਸਤੇ ਕੀ ਕਰਦੇ ਆ ਕਿ ਇੱਕ ਨਦੀ ਦੇ ਵਿੱਚ ਆਪਣੇ ਜਿਹੜੇ ਖੜਾਵਾਂ ਨੇ ਉਹ ਰੱਖਦੇ ਨੇ ਤੇ ਉਸ ਤੋਂ ਬਾਅਦ ਉਹ ਭਗਤ ਬੈਣੀ ਜੀ ਨੂੰ ਇੱਕ ਸਾਲੀਗ੍ਰਾਮ ਦਾ ਪੱਥਰ ਲਿਆਉਣ ਲਈ ਕਹਿੰਦੇ ਨੇ ਤੇ ਉਸ ਪੱਥਰ ਨੂੰ ਵੀ ਪਾਣੀ ਛੱਡਣ ਲਈ ਕਹਿੰਦੇ ਨੇ। ਭਗਤ ਬੈਣੀ ਜੀ ਦੇਖਦੇ ਨੇ ਕਿ ਲੱਕੜ ਦੀਆਂ ਜੋ ਖੜਾਵਾਂ ਨੇ ਉਹ ਤਾਂ ਪਾਣੀ 'ਚ ਤੈਰ ਰਹੀਆਂ ਨੇ, ਪਰ ਜੋ ਸਾਲੀਗ੍ਰਾਮ ਦਾ ਪੱਥਰ ਸੀ ਉਹ ਡੁੱਬ ਜਾਂਦਾ ਏ। ਉਹ ਸਮਝ ਜਾਂਦੇ ਨੇ ਕਿ ਉਹਨਾਂ ਦੇ ਜੋ ਗੁਰੂ ਨੇ ਉਚਿਤਨਾਥ ਜੀ, ਉਹ ਉਹਨਾਂ ਨੂੰ ਕੀ ਸਮਝਾਉਣਾ ਚਾਹੁੰਦੇ ਨੇ ਕਿ ਜਿਹੜਾ ਪੱਥਰ ਆਪ ਡੁੱਬ ਗਿਆ ਕੱਲ੍ਹ ਨੂੰ ਤੈਨੂੰ ਕਿੱਥੋਂ ਤਾਰੂਗਾ। ਸੋ ਇਸ ਤਰ੍ਹਾਂ ਭਗਤ ਬੈਣੀ ਜੀ ਆਪਣੇ ਗੁਰੂ ਦੇ ਸਮਝਾਉਣ ਤੇ ਮੂਰਤੀ ਪੂਜਾ ਨੂੰ ਛੱਡ ਕੇ ਉਸ ਅਕਾਲ ਪੁਰਖ ਦੀ ਭਗਤੀ ਵੱਲ ਲੱਗ ਜਾਂਦੇ ਨੇ। ਭਗਤ ਬੈਣੀ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਕੁੱਲ 3 ਸ਼ਬਦ ਦਰਜ ਹਨ ਤੇ ਇਹ ਤਿੰਨੇ ਸ਼ਬਦ ਵੱਖਰੇ ਵੱਖਰੇ ਰਾਗਾਂ ਵਿੱਚ ਹਨ। ਸ਼੍ਰੀ ਰਾਗ, ਰਾਮਕਲੀ ਤੇ ਪ੍ਰਭਾਤੀ ਰਾਗ ਤੇ ਸ਼ਬਦ ਦਰਜ ਹਨ ਅੰਗ 974 ਤੇ ਅੰਗ 1351। Bhagat Ramanand Ji.
Bhagat Ramanand Ji ਦਾ ਜਨਮ 1366 ਈਸਵੀ ਨੂੰ ਕਾਸ਼ੀ, ਉੱਤਰ ਪ੍ਰਦੇਸ਼ ਵਿੱਚ ਹੁੰਦਾ ਹੈ। ਆਪ ਜੀ ਬ੍ਰਾਹਮਣ ਜਾਤੀ ਨਾਲ ਸੰਬੰਧ ਰੱਖਦੇ ਸਨ ਤੇ ਆਪ ਜੀ ਦੀ ਮਾਤਾ ਜੀ ਦਾ ਨਾਮ ਸੁਸ਼ੀਲ ਦੇਵੀ ਅਤੇ ਪਿਤਾ ਜੀ ਦਾ ਨਾਮ ਭੂਰਕਰਨ ਸੀ। Bhagat Ramanand Ji ਦੇ ਗੁਰੂ ਰਾਘਵਾਨੰਦ ਜੀ ਸਨ। ਆਪ ਜੀ ਉਸ ਸਮੇਂ ਦੇ ਭਗਤੀ ਲਹਿਰ ਦੇ ਬਹੁਤ ਵੱਡੇ ਭਗਤ ਹੋਏ ਸਨ। ਆਪ ਜੀ ਜਾਤ ਪਾਤ ਦੇ ਵਿਰੋਧ ਵਿੱਚ ਸਨ, ਜਿਸ ਕਰਕੇ ਆਪ ਜੀ ਨੇ ਬਾਅਦ ਵਿੱਚ ਰਾਘਵਾਨੰਦ ਜੀ ਦਾ ਸਾਥ ਛੱਡ ਦਿੱਤਾ। ਰਾਘਵਾਨੰਦ ਜੀ ਦਾ ਸਾਥ ਛੱਡਣ ਤੋਂ ਬਾਅਦ Bhagat Ramanand Ji ਨੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ। Bhagat Ramanand Ji ਦਾ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਇੱਕੋ ਸ਼ਬਦ ਦਰਜ ਹੈ, ਜੋ ਬਸੰਤ ਰਾਗ ਦੇ ਵਿੱਚ ਅੰਗ 1195 ਉੱਪਰ ਦਰਜ ਹੈ। Bhagat Kabir Ji. Bhagat Kabir Ji ਦਾ ਜਨਮ 1398 ਈਸਵੀ ਨੂੰ ਬਨਾਰਸ, ਯੂਪੀ ਵਿੱਚ ਹੁੰਦਾ ਹੈ। ਮੰਨਿਆ ਜਾਂਦਾ ਹੈ ਕਿ Bhagat Kabir Ji ਜੁਲਾਹਾ ਜਾਤੀ ਨਾਲ ਸੰਬੰਧ ਰੱਖਦੇ ਸਨ ਤੇ ਆਪ ਜੀ ਦੇ ਮਾਤਾ ਪਿਤਾ ਜੀ ਬਾਰੇ ਕੋਈ ਜਾਣਕਾਰੀ ਪ੍ਰਾਪਤ ਨਹੀਂ ਹੁੰਦੀ, ਪਰ ਮੰਨਿਆ ਜਾਂਦਾ ਕਿ ਆਪ ਜੀ ਦਾ ਪਾਲਣ ਪੋਸ਼ਣ ਜਿਹੜਾ ਆ ਉਹ ਇੱਕ ਮੁਸਲਮਾਨ ਨੇ ਕੀਤਾ ਸੀ। Bhagat Kabir Ji ਹੱਥੀਂ ਕਿਰਤ ਕਰਨ ਨੂੰ ਪਹਿਲ ਦਿੰਦੇ ਸਨ। ਆਪ ਜੀ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਸਨ ਤੇ ਆਪ ਜੀ ਦਾ ਦੋ ਵਾਰ ਗੁਰੂ ਨਾਨਕ ਸਾਹਿਬ ਨਾਲ ਮੇਲ ਵੀ ਹੁੰਦਾ ਹੈ। ਇੱਕ ਵਾਰ ਗੁਰੂ ਨਾਨਕ ਸਾਹਿਬ ਦਾ ਮੇਲ ਆਪ ਜੀ ਦੇ ਨਾਲ ਅਮਰਕੰਟਕ ਦੇ ਸਥਾਨ 'ਤੇ ਹੁੰਦਾ ਹੈ ਤੇ ਦੂਸਰੀ ਵਾਰ ਬਨਾਰਸ ਦੇ ਵਿੱਚ। ਜਦੋਂ ਆਪ ਜੀ ਗੁਰੂ ਨਾਨਕ ਸਾਹਿਬ ਨੂੰ ਮਿਲੇ ਸੀ ਤਾਂ ਆਪ ਜੀ ਦੀ ਉਮਰ ਤਕਰੀਬਨ 40-45 ਸਾਲ ਦੇ ਕਰੀਬ ਸੀ। Bhagat Kabir Ji ਪਖੰਡਵਾਦ ਦੇ ਬਹੁਤ ਵਿਰੋਧ ਵਿੱਚ ਸਨ ਤੇ ਆਪ ਜੀ ਦਾ ਜਿਹੜਾ ਅਕਾਲ ਚਲਾਣਾ ਆ ਉਹ 1598 ਈਸਵੀ ਦੇ ਕਰੀਬ ਹੁੰਦਾ, ਯਾਨੀ ਕਿ ਆਪ ਜੀ ਦੀ ਉਮਰ ਜਿਹੜੀ ਮੰਨੀ ਜਾਂਦੀ ਆ ਉਹ 119 ਜਾਂ 120 ਸਾਲ ਦੀ ਮੰਨੀ ਜਾਂਦੀ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਆਪ ਜੀ ਦੇ ਜਿਹੜੇ ਸ਼ਬਦ ਦਰਜ ਆ ਉਹ 500 ਦੇ ਕਰੀਬ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਭਗਤ ਕਬੀਰ ਜੀ ਦੀ ਬਾਣੀ ਜਿਹੜੇ ਅੰਗਾਂ ਉੱਪਰ ਦਰਜ ਕੀਤੀ ਗਈ ਆ, ਉਹਦਾ ਵੇਰਵਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। Bhagat Ravidas Ji. Bhagat Ravidas Ji ਦਾ ਜਨਮ 1377 ਈਸਵੀ ਨੂੰ ਵਾਰਾਣਸੀ, ਉੱਤਰ ਪ੍ਰਦੇਸ਼ ਵਿੱਚ ਹੋਇਆ ਸੀ। ਆਪ ਜੀ ਦੇ ਪਿਤਾ ਜੀ ਦਾ ਨਾਮ ਸੰਤੋਖ ਦਾਸ ਤੇ ਮਾਤਾ ਜੀ ਦਾ ਨਾਮ ਕਲਸਾ ਦੇਵੀ ਸੀ। ਆਪ ਜੀ ਦਾ ਵਿਆਹ ਲੂਨਾ ਦੇਵੀ ਨਾਲ ਹੁੰਦਾ ਹੈ ਤੇ ਆਪ ਜੀ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਜਿਸ ਦਾ ਨਾਮ ਵਿਜੇ ਦਾਸ ਰੱਖਿਆ ਜਾਂਦਾ ਹੈ। Bhagat Ravidas Ji ਦੇ ਪਿਤਾ ਜੀ ਸੰਤੋਖ ਦਾਸ ਚਮੜੇ ਦਾ ਕੰਮ ਕਰਿਆ ਕਰਦੇ ਸਨ ਤੇ ਆਪ ਜੀ ਵੀ ਅੱਗੇ ਚੱਲ ਕੇ ਉਹਨਾਂ ਦਾ ਹੀ ਕੰਮ ਸੰਭਾਲ ਰਹੇ ਸੀ। ਪਰ ਫਿਰ ਇੱਕ ਦਿਨ ਆਪ ਜੀ ਦੇ ਮਨ 'ਚ ਪਤਾ ਨਹੀਂ ਕੀ ਉੱਠਦੀ ਹੈ ਕਿ ਆਪ ਜੀ ਚਮੜੇ ਦਾ ਕੰਮ ਕਰਨ ਤੋਂ ਮਨਾ ਕਰ ਦਿੰਦੇ ਨੇ। ਗੁੱਸੇ ਵਜੋਂ ਆਪ ਜੀ ਦੇ ਪਿਤਾ ਜੀ ਆਪ ਜੀ ਨੂੰ ਘਰੋਂ ਬਾਹਰ ਕੱਢ ਦਿੰਦੇ ਨੇ। ਆਪ ਜੀ ਆਪਣੀ ਪਤਨੀ ਲੂਣਾ ਦੇਵੀ ਨੂੰ ਨਾਲ ਲੈ ਕੇ ਥੋੜ੍ਹੀ ਹੀ ਦੂਰ ਇੱਕ ਝੌਂਪੜੀ ਬਣਾ ਕੇ, ਕੁਟੀਆ ਬਣਾ ਕੇ ਉਹਦੇ 'ਚ ਰਹਿਣ ਲੱਗ ਜਾਂਦੇ ਨੇ ਤੇ ਉੱਥੇ ਫਿਰ ਆਪ ਜੀ ਜੁੱਤੀਆਂ ਗੰਢਣ ਦਾ ਕੰਮ ਕਰਦੇ ਨੇ ਤੇ ਨਾਲ ਨਾਲ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸੀ। Bhagat Ravidas Ji ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਵੱਖਰੇ ਵੱਖਰੇ ਰਾਗਾਂ ਵਿੱਚ ਅਤੇ ਵੱਖਰੇ ਵੱਖਰੇ ਅੰਗਾਂ ਉੱਪਰ ਦਰਜ ਹੈ, ਜਿਸ ਦਾ ਵੇਰਵਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਬਾਬਾ ਫਰੀਦ ਜੀ। ਬਾਬਾ ਫਰੀਦ ਜੀ ਦਾ ਜਨਮ ਮੁਲਤਾਨ, ਪੰਜਾਬ, ਪਾਕਿਸਤਾਨ ਵਿੱਚ ਹੋਇਆ ਸੀ। ਆਪ ਜੀ ਦੇ ਮਾਤਾ ਜੀ ਦਾ ਨਾਮ ਮਰੀਅਮ ਤੇ ਪਿਤਾ ਜੀ ਦਾ ਨਾਮ ਜਮਾਲ ਉਲ ਸੁਲੇਮਾਨ ਸੀ। ਬਾਬਾ ਫਰੀਦ ਜੀ ਦੇ ਮਾਤਾ ਜੀ ਬਹੁਤ ਹੀ ਭਗਤੀ ਭਾਵਨਾ ਵਾਲੇ ਸਨ, ਇਸ ਲਈ ਬਚਪਨ ਤੋਂ ਹੀ ਬਾਬਾ ਫਰੀਦ ਜੀ ਨੇ ਆਪਣੇ ਮਾਤਾ ਜੀ ਨੂੰ ਆਪਣੇ ਧਰਮ ਦੇ ਗੁਰੂ ਵੀ ਮੰਨ ਲਿਆ ਸੀ। ਬਾਬਾ ਫਰੀਦ ਜੀ ਨੂੰ ਬਚਪਨ ਵਿੱਚ ਸ਼ੱਕਰ ਬਹੁਤ ਪਸੰਦ ਸੀ, ਇਸ ਕਰਕੇ ਉਹਨਾਂ ਦੇ ਮਾਤਾ ਜੀ ਉਹਨਾਂ ਨੂੰ ਸ਼ੱਕਰਗੰਜ ਵੀ ਕਹਿ ਕੇ ਬੁਲਾਇਆ ਕਰਦੇ ਸਨ। ਬਾਕੀ ਆਪ ਸਾਰਿਆਂ ਨੇ ਬਾਬਾ ਫਰੀਦ ਜੀ ਦੀ ਸ਼ੱਕਰ ਵਾਲੀ ਸਾਖੀ ਤਾਂ ਸੁਣੀ ਹੀ ਹੋਵੇਗੀ। ਬਾਬਾ ਫਰੀਦ ਜੀ ਦੇ ਜੀਵਨ ਨਾਲ ਸੰਬੰਧਿਤ ਜਿਹੜੀ ਸਾਨੂੰ ਘਟਨਾ ਦੇਖਣ ਨੂੰ ਮਿਲਦੀ ਆ, ਉਹਨਾਂ ਦੇ ਬਚਪਨ ਦੀ ਆ।
ਕਹਿੰਦੇ ਆ ਕਿ ਜਦੋਂ ਬਾਬਾ ਫਰੀਦ ਜੀ ਦਾ ਜਨਮ ਹੋਇਆ ਸੀ, ਉਸ ਸਮੇਂ ਰਮਜ਼ਾਨ ਦਾ ਮਹੀਨਾ ਸੀ ਤੇ ਬਾਬਾ ਫਰੀਦ ਜੀ ਦਾ ਜਿੱਦਣ ਜਨਮ ਹੁੰਦਾ ਆ, ਉਸ ਦਿਨ ਪਹਿਲਾ ਰੋਜ਼ਾ ਸੀ। ਅਜੇ ਪੂਰਾ ਮਹੀਨਾ ਜਦੋਂ ਤੱਕ ਰੋਜ਼ੇ ਖਤਮ ਨਹੀਂ ਹੋ ਗਏ, ਬਾਬਾ ਫਰੀਦ ਜੀ ਸਾਰਾ ਦਿਨ ਮਾਂ ਮਰੀਅਮ ਦਾ ਦੁੱਧ ਨਹੀਂ ਸੀ ਚੁੰਘਦੇ। ਉਹ ਦੁੱਧ ਪੀਂਦੇ ਸੀ ਤਾਂ ਸਿਰਫ ਰਾਤ ਨੂੰ। ਇਸ ਤਰ੍ਹਾਂ ਬਾਬਾ ਫਰੀਦ ਜੀ ਨੇ ਆਪਣੇ ਬਚਪਨ ਵਿੱਚ ਹੀ ਇੱਕ ਤਰ੍ਹਾਂ ਨਾਲ ਰੋਜ਼ਾ ਰੱਖਿਆ ਤੇ ਉਹਨੂੰ ਪੂਰਾ ਵੀ ਕੀਤਾ ਸੀ। ਗੁਰੂ ਨਾਨਕ ਸਾਹਿਬ ਆਪਣੇ ਉਦਾਸੀਆਂ ਵੇਲੇ ਜਦੋਂ ਪੱਛਮ ਵੱਲ ਜਾਂਦੇ ਨੇ, ਤਾਂ ਉਸ ਵੇਲੇ ਉਹਨਾਂ ਦੀ ਮੁਲਾਕਾਤ ਬਾਬਾ ਫਰੀਦ ਜੀ ਉਸ ਵੇਲੇ ਗੱਦੀ ਦੇ ਵਾਰਸ ਹੁੰਦੇ ਨੇ ਸ਼ੇਖ ਬ੍ਰਹਮ, ਉਹਨਾਂ ਦੇ ਨਾਲ ਹੁੰਦੀ ਆ ਤੇ ਸ਼ੇਖ ਬ੍ਰਹਮ ਦੇ ਕੋਲੋਂ ਉਹ ਬਾਬਾ ਫਰੀਦ ਜੀ ਦੀ ਬਾਣੀ ਇਕੱਤਰ ਕਰਦੇ ਆ ਤੇ ਫਿਰ ਬਾਬਾ ਫਰੀਦ ਜੀ ਦੀ ਬਾਣੀ ਨੂੰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦਰਜ ਵੀ ਕੀਤਾ ਜਾਂਦਾ ਆ। ਬਾਬਾ ਫਰੀਦ ਜੀ ਦੇ ਨਾਮ ਤੇ ਹੀ ਸ਼ਹਿਰ ਫਰੀਦਕੋਟ ਦਾ ਨਾਮ ਰੱਖਿਆ ਗਿਆ ਸੀ। ਬਾਬਾ ਫਰੀਦ ਜੀ ਦੇ ਗੁਰੂ ਗ੍ਰੰਥ ਸਾਹਿਬ ਜੀ ਅੰਦਰ 130 ਸ਼ਲੋਕ ਤੇ 4 ਸ਼ਬਦ ਦਰਜ ਹਨ। Bhagat Bhikhan Ji. Bhagat Bhikhan Ji ਦਾ ਜਨਮ 1480 ਵਿੱਚ ਕਪੂਰੀ ਲਖਨਊ ਵਿੱਚ ਹੁੰਦਾ ਹੈ। ਆਪ ਜੀ ਮੁਸਲਮਾਨ ਜਾਤੀ ਨਾਲ ਸੰਬੰਧ ਰੱਖਦੇ ਸੀ। ਭਗਤ ਭੀਖਣ ਜੀ ਨੇ 12 ਸਾਲ ਦੀ ਉਮਰ ਦੇ ਵਿੱਚ ਕੁਰਾਨ ਮਜੀਦ ਨੂੰ ਯਾਦ ਕਰ ਲਿਆ ਸੀ ਤੇ ਉਹਦੇ ਅਰਥ ਕਰ ਦਿੱਤੇ ਸਨ। ਇਸ ਤੋਂ ਇਲਾਵਾ ਆਪ ਅਰਬੀ ਤੇ ਫਾਰਸੀ ਦੇ ਵਿੱਚ ਚੰਗੇ ਵਿਦਵਾਨ ਸਨ। ਆਪ ਜੀ ਨੂੰ ਹਾਫਿਜ਼ ਦੀ ਉਪਾਧੀ ਮਿਲੀ ਹੋਈ ਸੀ। ਭਗਤ ਭੀਖਣ ਜੀ ਬੱਚਿਆਂ ਨੂੰ ਵਿੱਦਿਆ ਸਿਖਾਉਣ ਦਾ ਕੰਮ ਵੀ ਕਰਦੇ ਸਨ। ਗੁਰੂ ਗ੍ਰੰਥ ਸਾਹਿਬ ਜੀ ਅੰਦਰ ਆਪ ਜੀ ਦੇ 2 ਸ਼ਬਦ ਅੰਕਿਤ ਕੀਤੇ ਗਏ ਹਨ। Bhagat Surdas Ji. Bhagat Surdas ਜੀ ਦਾ ਜਨਮ 1478 ਈਸਵੀ ਨੂੰ ਹੁੰਦਾ ਹੈ। ਆਪ ਜੀ ਦੀ ਮਾਤਾ ਜੀ ਦਾ ਨਾਮ ਜਮਨਾ ਦਾਸ ਤੇ ਪਿਤਾ ਜੀ ਦਾ ਨਾਮ ਰਾਮਦਾਸ ਬੈਰਾਗੀ ਸੀ। ਭਗਤ ਸੂਰਦਾਸ ਜੀ ਦੇ ਬਚਪਨ ਦਾ ਨਾਮ ਮਦਨ ਮੋਹਨ ਸੀ। ਆਪ ਜੀ ਅਕਬਰ ਦੇ ਦਰਬਾਰ ਦੇ ਵਿੱਚ ਰਾਜ ਕਵੀ ਸਨ। ਅਕਬਰ ਦੇ ਦਰਬਾਰ ਵਿੱਚ ਰਹਿੰਦਿਆਂ ਵੀ ਆਪ ਜੀ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸੀ ਤੇ ਪਰਮਾਤਮਾ ਦੀ ਭਗਤੀ ਕਰਨ ਵਾਲੇ, ਉਹਨਾਂ ਨੂੰ ਯਾਦ ਕਰਨ ਵਾਲਿਆਂ ਦੀ ਸੇਵਾ ਕਰਿਆ ਕਰਦੇ ਸਨ। ਕਿਸੇ ਵਜ੍ਹਾ ਕਰਕੇ ਭਗਤ ਸੂਰਦਾਸ ਜੀ ਦੀਆਂ ਅੱਖਾਂ ਦੀ ਜੋਤ ਚਲੀ ਜਾਂਦੀ ਹੈ ਤੇ ਅੱਖਾਂ ਦੀ ਜੋਤ ਚਲੇ ਜਾਣ ਤੋਂ ਬਾਅਦ ਆਪ ਜੀ ਮਥੁਰਾ ਵਿਖੇ ਆ ਜਾਂਦੇ ਨੇ ਤੇ ਫਿਰ ਉੱਥੇ ਰਹਿ ਕੇ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਨੇ। ਇੱਕ ਦਿਨ ਆਪ ਜੀ ਨੂੰ ਜਦੋਂ ਪਤਾ ਲੱਗਦਾ ਕਿ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼੍ਰੀ ਦਰਬਾਰ ਸਾਹਿਬ ਦੀ ਉਸਾਰੀ ਕਰਵਾ ਰਹੇ ਨੇ, ਤਾਂ ਆਪ ਜੀ ਮਨ ਹੀ ਮਨ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਅੱਗੇ ਅਰਦਾਸ ਕਰਦੇ ਹੋ ਕਿ ਹੇ ਪਾਤਸ਼ਾਹ, ਅਸੀਂ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਾਂ, ਪਰ ਸਾਨੂੰ ਅੱਖਾਂ ਤੋਂ ਨਜ਼ਰ ਨਹੀਂ ਆਉਂਦਾ। ਆਪ ਜੀ ਕਿਰਪਾ ਕਰੋ, ਸਾਨੂੰ ਮਾਰਗ ਦਿਖਾਓ ਤਾਂ ਜੋ ਅਸੀਂ ਮਥੁਰਾ ਤੋਂ ਚੱਲ ਕੇ ਅੰਮ੍ਰਿਤਸਰ ਸਾਹਿਬ ਆ ਕੇ ਆਪ ਜੀ ਦੇ ਦਰਸ਼ਨ ਕਰ ਸਕੀਏ। ਭਗਤ ਸੂਰਦਾਸ ਜੀ ਆਪਣੇ ਮਨ ਦੇ ਅੰਦਰ ਅਰਦਾਸ ਕਰਕੇ ਮਥੁਰਾ ਤੋਂ ਚੱਲ ਪੈਂਦੇ ਨੇ। ਪੂਰੇ 5.5 ਮਹੀਨੇ ਦਾ ਸਮਾਂ ਲੱਗਦਾ ਹੈ ਉਹਨਾਂ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਣ 'ਚ। ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਕੇ ਆਪ ਜੀ ਉੱਥੇ ਕਾਫੀ ਸਮਾਂ ਰੁਕਦੇ ਹੋ ਤੇ ਸ਼੍ਰੀ ਦਰਬਾਰ ਸਾਹਿਬ ਦੀ ਉਸਾਰੀ ਵਿੱਚ ਸੇਵਾ ਵੀ ਕਰਦੇ ਹੋ। ਫਿਰ ਇੱਕ ਦਿਨ ਆਉਂਦਾ ਹੈ ਜਦੋਂ ਦਰਬਾਰ ਲੱਗਾ ਹੁੰਦਾ ਹੈ ਤੇ ਕੁਝ ਲੋਕ ਉਸ ਦਰਬਾਰ ਵਿੱਚ ਪਹੁੰਚੇ ਹੁੰਦੇ ਹਨ ਜੋ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਆਪਣੇ ਰਚਨਾਵਾਂ ਨੂੰ ਦਰਜ ਕਰਾਉਣਾ ਚਾਹੁੰਦੇ ਹਨ, ਕਿਉਂਕਿ ਉਦੋਂ ਭਾਈ ਗੁਰਦਾਸ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਤਿਆਰ ਕਰ ਰਹੇ ਸਨ। ਗੁਰੂ ਅਰਜਨ ਪਾਤਸ਼ਾਹ ਜੀ ਹਰੇਕ ਦੇ ਕੋਲੋਂ ਉਹਨਾਂ ਦੇ ਲਿਖੀਆਂ ਰਚਨਾਵਾਂ ਸੁਣਦੇ ਤੇ ਫਿਰ ਉਹਨਾਂ ਨੂੰ ਮਨ੍ਹਾ ਕਰੀ ਜਾ ਰਹੇ ਸਨ। ਫਿਰ ਵਾਰੀ ਆਉਂਦੀ ਹੈ ਭਗਤ ਸੂਰਦਾਸ ਜੀ ਦੀ। ਭਗਤ ਸੂਰਦਾਸ ਜੀ ਆਪਣੇ ਨਾਲ ਹਮੇਸ਼ਾ ਇੱਕ ਸਿਤਾਰ ਰੱਖਦੇ ਸਨ, ਜੋ ਆਪਾਂ ਉਹਨਾਂ ਦੀ ਫੋਟੋਆਂ ਵਿੱਚ ਵੇਖ ਸਕਦੇ ਹਾਂ।
Bhagat Surdas Ji ਆਪਣੀ ਸਤਾਰ ਉੱਪਰ ਤਾਰ ਛੇੜਦੇ ਨੇ ਤੇ ਰਾਗ ਸਾਰਗ ਵਿੱਚ ਇੱਕ ਪੰਕਤੀ ਉਚਾਰਨ ਕਰਦੇ ਨੇ। ਸਿਰਫ ਉਹ ਇੱਕ ਪੰਕਤੀ ਗਾਉਂਦਿਆਂ ਹੀ ਉਹਨਾਂ ਦੀ ਜਿਹੜੀ ਲਿਵ ਆ ਉਹ ਪਰਮਾਤਮਾ ਨਾਲ ਜੁੜ ਜਾਂਦੀ ਆ ਤੇ ਫਿਰ ਕਿੰਨੀ ਦੇਰ ਤੱਕ ਉਹ ਉਸੇ ਪੰਕਤੀ ਨੂੰ ਗਾਇਨ ਕਰੀ ਜਾਂਦੇ ਨੇ। ਇੱਧਰ ਹੁਣ ਸਮਾਪਤੀ ਦਾ ਸਮਾਂ ਹੋ ਰਿਹਾ ਹੁੰਦਾ ਹੈ, ਪਰ ਭਗਤ ਸੂਰਦਾਸ ਜੀ ਉਸੇ ਇੱਕ ਪੰਕਤੀ ਨੂੰ ਗਾਇਨ ਕਰੀ ਜਾ ਰਹੇ ਹੁੰਦੇ ਨੇ। ਭਾਈ ਗੁਰਦਾਸ ਜੀ ਗੁਰੂ ਸਾਹਿਬ ਨੂੰ ਪੁੱਛਦੇ ਹਨ ਕਿ ਗੁਰੂ ਸਾਹਿਬ ਹੁਣ ਕੀ ਕਰਨਾ ਹੈ? ਤਾਂ ਗੁਰੂ ਸਾਹਿਬ ਕਹਿੰਦੇ ਹਨ ਕਿ ਇਹਨਾਂ ਦੀ ਲਿਵ ਪਰਮਾਤਮਾ ਨਾਲ ਜੁੜ ਚੁੱਕੀ ਹੈ, ਇਹਨਾਂ ਨੂੰ ਗਾਉਣ ਦਿਓ, ਇਹਨਾਂ ਨੂੰ ਕੋਈ ਵੀ ਤੰਗ ਨਾ ਕਰੇ। ਭਗਤ ਸੂਰਦਾਸ ਜੀ ਜਦੋਂ ਆਪਣੇ ਗਾਇਨ ਦੀ ਸਮਾਪਤੀ ਕਰਦੇ ਹਨ ਤਾਂ ਭਾਈ ਗੁਰਦਾਸ ਜੀ ਗੁਰੂ ਸਾਹਿਬ ਨੂੰ ਪੁੱਛਦੇ ਹਨ ਕਿ ਗੁਰੂ ਸਾਹਿਬ ਦੱਸੋ ਕੀ ਲਿਖੀਏ? ਤਾਂ ਗੁਰੂ ਸਾਹਿਬ ਕਹਿੰਦੇ ਹਨ ਕਿ ਇਹਨਾਂ ਨੇ ਜੋ ਇੱਕ ਪੰਕਤੀ ਉਚਾਰਨ ਕੀਤੀ ਹੈ ਉਸ ਨੂੰ ਹੀ ਲਿਖ ਦਿਓ। ਇਸ ਤੋਂ ਬਾਅਦ ਗੁਰੂ ਸਾਹਿਬ ਆਪ ਇੱਕ ਸ਼ਬਦ ਉਚਾਰਨ ਕਰਦੇ ਹਨ ਰਾਗ ਸਾਰਗ ਦੇ ਵਿੱਚ ਤੇ ਉਸ ਸ਼ਬਦ ਨੂੰ ਗੁਰੂ ਸਾਹਿਬ ਭਗਤ ਸੂਰਦਾਸ ਜੀ ਦੇ ਨਾਮ ਹੇਠ ਹੀ ਅੰਕਿਤ ਕਰਾਉਂਦੇ ਹਨ ਗੁਰੂ ਗ੍ਰੰਥ ਸਾਹਿਬ ਜੀ ਅੰਦਰ। ਸੋ ਇਹ ਸੀ ਅੱਜ ਦੀ ਵੀਡੀਓ ਤੇ ਇਸ ਵੀਡੀਓ ਵਿੱਚ ਆਪਾਂ ਰਹਿੰਦੇ ਬਾਕੀ 8 ਭਗਤ ਸਾਹਿਬਾਨ ਦੀ ਜੀਵਨੀ ਉੱਪਰ ਚਰਚਾ ਵਿਚਾਰਾਂ ਕੀਤੀਆਂ ਨੇ। ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ ਤੇ ਤੁਸੀਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਬਾਕੀ ਮੈਨੂੰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ। ਜਿਵੇਂ ਆਪ ਜੀ ਨੂੰ ਸਾਡੀ ਵੀਡੀਓ ਦਾ ਇੰਤਜ਼ਾਰ ਰਹਿੰਦਾ ਹੈ, ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਤੇ ਜਿਵੇਂ ਮੈਂ ਇਸ ਵੀਡੀਓ ਦੀ ਸ਼ੁਰੂਆਤ ਵਿੱਚ ਬੇਨਤੀ ਕੀਤੀ ਕਿ ਸਾਡੇ ਚੈਨਲ ਨੂੰ ਜੁਆਇਨ ਜ਼ਰੂਰ ਕਰੋ, ਸੋ ਇਸ ਲਈ ਜੁਆਇਨ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।